ਕਹਿੰਦੇ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ ਹੈ ਤੇ ਉਸ ਅਰਜਨ ਵੈਲੀ ਨੂੰ ਗਾਉਣ ਵਾਲਾ ਅਸਲੀ ਸ਼ਖਸ, ਅਸਲੀ ਗੀਤਕਾਰ ਇਸ ਵੇਲੇ ਸਾਡੇ ਨਾਲ ਮੌਜੂਦ ਹੈ। ਅਰਜਨ ਵੈਲੀ ਨੂੰ ਆਵਾਜ਼ ਦੇਣ ਵਾਲੇ ਗੁਰਮੀਤ ਮੀਤ ਔਰ ਭੁਪਿੰਦਰ ਬੱਬਲ ਦੀਆਂ ਇੰਟਰਵਿਊਜ਼ ਦਾ ਜਵਾਬ ਦੇਣ ਵਾਲੇ ਗੁਰਮੀਤ ਮੀਤ ਸਾਡੇ ਨਾਲ ਮੌਜੂਦ ਨੇ। ਗੁਰਮੀਤ ਮੀਤ ਕਿਉਂ ਆ ਰਹੇ ਆ ਵਿੱਚ? ਕਿ ਗੁਰਮੀਤ ਮੀਤ ਨੇ ਕਿੱਥੇ ਗਾ ਲਿਆ ਗਾਣਾ ਇਹ?
ਗੁਰਮੀਤ ਮੀਤ ਦੀ ਆਵਾਜ਼ ਵਿੱਚ 2015 ਦੇ ਵਿੱਚ ਇਹ ਗੀਤ ਆਇਆ ਸੀਗਾ।
ਪਰ ਗਾਣੇ ਆਏ ਦਿਨ ਗਾਏ ਜਾਂਦੇ ਨੇ, ਗਾਣੇ ਮੈਂ ਵੀ ਕਿਸੇ ਦਾ ਗਾਣਾ ਗਾ ਲਵਾਂਗਾ, ਮੈਂ ਤੁਹਾਡਾ ਗਾਣਾ ਗਾ ਲਵਾਂਗਾ। ਹੁਣ ਜੇ ਇਹ ਗਾਣਾ ਭੁਪਿੰਦਰ ਬੱਬਲ ਨੇ ਗਾ ਲਿਆ, ਫਿਰ ਤੁਹਾਨੂੰ ਭੁਪਿੰਦਰ ਬੱਬਲ ਤੋਂ ਪ੍ਰੋਬਲਮ ਕੀ ਹੈ?
2021 ਤੱਕ ਰਾਈਟਰ ਦੇਵ ਥਰੀਕਿਆਂ ਵਾਲਾ ਸੀ ਤੇ 23 ਦੇ ਵਿੱਚ ਆਪਾਂ ਇੰਨੀ ਤਰੱਕੀ ਕੀਤੀ ਤੇ ਉਹਦਾ ਜਿਹੜਾ ਰਾਈਟਰ ਆ ਉਹ ਭੁਪਿੰਦਰ ਬੱਬਲ ਜੀ ਬਣ ਗਏ ਆ। ਰੌਲਾ ਮੈਨੂੰ ਲੱਗਦਾ ਇਹ ਹੋਇਆ ਕਿ ਉਹਨਾਂ ਨੇ ਦੇਖਿਆ ਦੇਵ ਸਾਹਿਬ ਹੈ ਨਹੀਂ ਤੇ ਕੋਈ ਪੈਰੋਕਾਰ ਨਿਕਲਣਾ ਨੀਗਾ, ਗੀਤ ਦਾ ਇੰਨਾ ਰੌਲਾ। ਮੈਨੂੰ ਲੱਗਦਾ ਉਹਨਾਂ ਨੇ ਇਹ ਵੀ ਨਹੀਂ ਸੋਚਿਆ ਹੋਣਾ ਵੀ ਗੀਤ ਇੰਨਾ ਹਿੱਟ ਹੋ ਜਾਊਗਾ।
ਪਰ ਤੁਹਾਡੇ ਕੋਲ ਕੀ ਸਬੂਤ ਹੈ ਜੀ ਕਿ ਤੁਹਾਡੇ ਕੋਲ ਇਹਦੇ ਰਾਈਟਸ ਹੈਗੇ ਨੇ? ਕਿ ਤੁਹਾਡੇ ਕੋਲ ਤੁਹਾਨੂੰ ਦੇ ਕੇ ਗਏ ਸੀ ਰਾਈਟਸ ਜੀ ਉਹ?
ਸੀਨੀਅਰ ਆ, ਗਾਲਾਂ ਦਾ ਕੋਈ ਹੱਲ ਨਹੀਂ, ਮੈਨੂੰ ਕੱਢ ਲਓ ਕੋਈ ਗੱਲ ਨਹੀਂ, ਮੈਂ ਤੁਹਾਨੂੰ ਉਹਨਾਂ ਤੋਂ ਛੋਟਾ ਆ, ਉਹਨਾਂ ਨੂੰ ਨਾ ਕੱਢੋ। ਜੇ ਇਦਾਂ ਹੀ ਠੰਡ ਪੈਂਦੀ ਆ ਤਾਂ ਪਾ ਲੈਣ।
ਪੂਰਾ ਗਾਣਾ ਬੜਾ ਸਾਫ਼ ਸੁਥਰਾ ਲਿਖਿਆ, ਪਰ ਇੱਕ ਵਿੱਚ ਲਾਈਨ ਆ ਗਈ, ਕਹਿੰਦੇ ਬਚਨੋਂ ਦੀ ਫੁਲਕਾਰੀ ਨਾਲ ਕੁਝ ਕਰਤਾ।
ਨਹੀਂ, ਦੇਵ ਸਾਹਿਬ ਨੇ ਲਿਖਿਆ ਸੀ ਤਿੱਤਰਾਂ ਦੀ ਫੁਲਕਾਰੀ, ਲੀਰੋ ਲੀਰ ਕਰ ਦੇਣਗੇ ਤਿੱਤਰਾਂ ਵਾਲੀ ਫੁਲਕਾਰੀ।
ਬਚਨੋਂ ਕਿੱਧਰੋਂ ਆ ਗਈ ਜੀ?
ਬਚਨੋਂ ਤੇ ਬਾਲੀਵੁੱਡ ਵੱਲੋਂ ਆਈ ਨਾ। ਹੁਣ ਬਚਨੋਂ ਦੀ ਫੁਲਕਾਰੀ ਦੇ ਦਾ ਮਤਲਬ ਵੀ ਉਹ ਜਨਾਨੀ ਨੂੰ ਮਤਲਬ ਵੱਢ ਦਿੱਤਾ ਗਿਆ ਜਾਂ ਫੁਲਕਾਰੀ ਪਾੜ ਕੇ ਤੇ ਮਤਲਬ ਨੰਗੇਜਪਨ ਕੀਤਾ ਗਿਆ ਉਹਨੂੰ। ਮੈਂ ਕਹਿੰਦਾ ਪੱਗ ਬੰਨ੍ਹੀ ਵਾਲੇ ਲਾਗੇ ਦੇ ਬੰਦਾ ਕੋਈ ਬੀੜੀ ਪੀਂਦਾ ਹੋਵੇ ਨਾ, ਦੂਜਾ ਤੀਜਾ ਚੌਥਾ, ਉਹ ਕਹੂਗਾ ਯਾਰ ਪਰੇ ਹੋ ਕੇ ਡੱਫ ਲਾ, ਤੇ ਕਈ ਵਾਰੀ ਧੱਥੋ ਪਾਈ ਹੋਣ ਤੱਕ ਹੋ ਜਾਂਦਾ ਵੀ ਯਾਰ ਤੂੰ ਮੇਰੇ ਮੂੰਹ ਤੇ ਪਾਈ ਜਾਂਦਾ, ਤੇ ਉਹ ਇੱਕ ਸੀਨ ਫਲਾਉਣ ਵਾਸਤੇ ਮੂੰਹ ਦੇ ਉੱਤੇ ਧੂੰਆਂ ਪਾਇਆ ਜਾ ਰਿਹਾ। ਇਹ ਇੱਜ਼ਤ ਆ ਕਿ ਬੇਇੱਜ਼ਤੀ ਆ ਇਹ?
ਇਹ ਦੇਵ ਤਰੀਕੇ ਹੁਣਾਂ ਦੀ ਧਰੋਹਰ ਕਰਕੇ ਇਸ ਨੂੰ ਜ਼ਿਆਦਾ ਉਭਾਰਿਆ ਜਾ ਰਿਹਾ ਹੈ ਜਾਂ ਫਿਰ animal ਫਿਲਮ ਦੇ ਵਿੱਚ ਇਹ ਗੀਤ ਜ਼ਿਆਦਾ ਚੱਲਿਆ ਆ ਤਾਂ ਕਰਕੇ ਇਹਦਾ ਇਹ ਨੋਟਿਸ ਭੇਜਿਆ ਗਿਆ?
ਮੇਰਾ ਗੀਤ ਚੋਰੀ ਕਰਕੇ ਬਾਲੀਵੁੱਡ ਦੇ ਵਿੱਚ ਲੱਖਾਂ ਕਰੋੜਾਂ ਤੱਕ ਪਹੁੰਚਾ ਦਿੱਤਾ ਗਿਆ, ਉਹਦਾ ਉਹ ਰਾਇਲਟੀ ਵੀ ਉਹਨਾਂ ਦੀ, ਫੇਮ ਵੀ ਉਹਨਾਂ ਦਾ, ਪ੍ਰੋਗਰਾਮ ਵੀ ਉਹਨਾਂ ਦੇ, ਤੇ ਮੈਂ ਘੱਟੋ ਘੱਟ ਜੇ ਮੈਨੂੰ ਕੁਝ ਮਿਲਦਾ ਨਹੀਂ ਜਾਂ ਮੈਨੂੰ ਨਹੀਂ, ਮੈਂ ਰੌਲਾ ਤਾਂ ਪਾ ਹੀ ਸਕਦਾ, ਫਿਰ ਮੈਂ ਰੌਲਾ ਪਾ ਰਿਹਾ। ਅੱਛਾ, ਫਿਰ ਵੱਡਾ ਸਬੂਤ, ਗੀਤਕਾਰ ਭੁਪਿੰਦਰ ਬੱਬਲ ਤੇ ਫਿਰ ਗੀਤਕਾਰ ਬੋਲੀ ਵਿੱਚ ਕਲੀਅਰ ਨਹੀਂ ਹੋ ਗਿਆ, ਗੀਤਕਾਰ ਉਹਨਾਂ ਲਿਖਿਆ।
ਕਹਿੰਦੇ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ ਹੈ ਤੇ ਉਸ ਅਰਜਨ ਵੈਲੀ ਨੂੰ ਗਾਉਣ ਵਾਲਾ ਅਸਲੀ ਸ਼ਖਸ, ਅਸਲੀ ਗੀਤਕਾਰ ਇਸ ਵੇਲੇ ਸਾਡੇ ਨਾਲ ਮੌਜੂਦ ਹੈ। ਅਜੇ ਤੱਕ ਭੁਪਿੰਦਰ ਬੱਬਲ ਨੇ animal ਫਿਲਮ ਦੇ ਵਿੱਚ ਕੀ ਗਾਇਆ ਆ, ਕਿਉਂ ਗਾਇਆ ਆ, ਹਰ ਇੱਕ ਚੀਜ਼ ਦੱਸਣ ਲਈ ਮੌਜੂਦ ਨੇ ਸਾਡੇ ਨਾਲ। ਇਹਨਾਂ ਦਾ ਨਾਮ ਗੁਰਮੀਤ ਮੀਤ ਹੈ ਔਰ ਸਾਡੀ ਜਨਰੇਸ਼ਨ ਜਾਂ ਸਾਡੇ ਤੋਂ ਪਹਿਲੀ ਜਨਰੇਸ਼ਨ ਬਖੂਬੀ ਇਹਨਾਂ ਨੂੰ ਜਾਣਦੀ ਹੈ, ਨਵੇਂ ਸ਼ਾਇਦ ਅਜੇ ਨਾ ਜਾਣਦੇ ਹੋਣ ਇੰਨਾ, ਪਰ ਗੁਰਮੀਤ ਮੀਤ ਮੰਨੇ ਪਰਮੰਨੇ ਗੀਤਕਾਰ ਨੇ। ਅਰਜਨ ਵੈਲੀ ਨੂੰ ਆਵਾਜ਼ ਦੇਣ ਵਾਲੇ ਗੁਰਮੀਤ ਮੀਤ ਔਰ ਭੁਪਿੰਦਰ ਬੱਬਲ ਦੀਆਂ ਇੰਟਰਵਿਊਜ਼ ਦਾ ਜਵਾਬ ਦੇਣ ਵਾਲੇ ਗੁਰਮੀਤ ਮੀਤ ਸਾਡੇ ਨਾਲ ਮੌਜੂਦ ਨੇ।
ਮੀਤ ਸਾਹਿਬ, ਸਭ ਤੋਂ ਪਹਿਲਾਂ ਬਹੁਤ ਸਵਾਗਤ ਹੈ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ, ਸਾਨੂੰ ਮੌਕਾ ਦਿੱਤਾ।
Oneindia Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੀਡੀਆ ਦਾ ਟਾਈਮ ਵੀ ਬਹੁਤ ਕੀਮਤੀ ਹੁੰਦਾ, ਤੁਹਾਡੇ ਵੀ ਰਿਣੀ ਹੈ ਇਸ ਚੀਜ਼ ਦੇ ਵੀ ਤੁਸੀਂ ਵੀ ਸਾਨੂੰ ਮੌਕਾ ਦਿੱਤਾ।
ਬਿਲਕੁਲ ਬਿਲਕੁਲ। ਅੱਛਾ, ਮੈਂ ਸਿੱਧਾ ਇੱਕ ਸਵਾਲ ਤੇ ਆਉਣਾ ਆ, ਇੰਨਾ ਹੀ ਗਾਣਾ ਚੱਲ ਗਿਆ, ਜਿੱਥੇ ਦੇਖੋ ਗੱਡੀਆਂ 'ਚ ਗਾਣਾ ਵੱਜ ਰਿਹਾ ਕਿ ਅਰਜਨ ਵੈਲੀ ਨੇ ਭਾਈ ਪੈਰ ਜੋੜ ਕੇ ਗੰਡਾਸੀ ਮਾਰਤੀ ਹੈ, ਪਰ ਜਦੋਂ ਗੀਤਕਾਰੀ ਦੀ ਗੱਲ ਆਉਂਦੀ ਹੈ ਭੁਪਿੰਦਰ ਬੱਬਲ ਦੀਆਂ ਤਸਵੀਰਾਂ ਆ ਰਹੀਆਂ ਨੇ ਫਿਲਮ ਦੇ ਕਰਕੇ, ਕਿਉਂਕਿ ਉਹਨਾਂ ਨੇ ਗਾਇਆ ਤਾਂ ਹਰ ਕੋਈ ਇੰਟਰਵਿਊ ਕਰਨੀ ਚਾਹੁੰਦਾ ਆ। ਗੁਰਮੀਤ ਮੀਤ ਕਿਉਂ ਆ ਰਿਹਾ ਵਿੱਚ? ਕਿ ਗੁਰਮੀਤ ਮੀਤ ਨੇ ਕਿੱਥੇ ਗਾ ਲਿਆ ਗਾਣਾ ਇਹ?
ਗੁਰਮੀਤ ਮੀਤ ਦੀ ਆਵਾਜ਼ ਵਿੱਚ 2015 ਦੇ ਵਿੱਚ ਇਹ ਗੀਤ ਆਇਆ ਸੀਗਾ ਕੇ ਐਂਟਰਟੇਨਰਸ ਦੇ ਬੈਨਰ ਹੇਠ। ਭੁਪਿੰਦਰ ਬਾਰਨ ਜੀ, ਗੁਰਧਿਆਨ ਸਿੰਘ ਖਰੋੜ ਸਾਹਿਬ ਇਹਦੇ ਪ੍ਰੋਡਿਊਸਰ ਆ। ਇਹਦੀ ਪ੍ਰੈਜੀਨੇਸ਼ਨ ਬਾਪੂ ਦੇਵ ਥਰੀਕਿਆਂ ਵਾਲਾ ਜੀ ਦੀ ਕੀਤੀ ਹੋਈ ਆ ਤੇ ਇਹਦੇ ਵਿੱਚ ਗੀਤਕਾਰ ਬਾਪੂ ਦੇਵ ਥਰੀਕਿਆਂ ਵਾਲਾ ਜੀ ਦਾ ਲਿਖਿਆ ਹੋਇਆ। ਮੈਂ ਗੀਤਕਾਰ ਨਹੀਂ, ਗੀਤਕਾਰ ਬਣਨਾ ਬਹੁਤ ਔਖਾ, ਕਿਤਾਬਾਂ ਨਾਲ ਮੱਥੇ ਮਾਰਨੇ ਪੈਂਦੇ ਆ, ਬਹੁਤ ਸਾਰੀ ਪੜ੍ਹਾਈ ਕਰਨੀ ਪੈਂਦੀ ਆ, ਉਸਤਾਦੀਆਂ ਸ਼ਾਗਿਰਦੀਆਂ ਕਰਨੀਆਂ ਪੈਂਦੀਆਂ। ਮੈਂ ਮਾੜੀਆਂ ਮੋਟੀਆਂ ਝਰੀਟਾਂ ਪਾ ਲੈਣਾ, ਤੋੜ ਮਰੋੜ ਜੀ ਮੈਂ ਤੋੜ ਮਰੋੜ ਇਦਾਂ ਨਹੀਂ ਜਿਹੜੀ ਇਹਦੇ ਨਾਲ ਹੋਈ ਆ। ਕੋਈ ਸ਼ਬਦ ਉੱਤੇ ਥੱਲੇ ਜੇ ਕੋਈ ਗੀਤਕਾਰ ਦਾ ਬਹਿਰ ਵਿੱਚ ਨਹੀਂ ਆਉਂਦਾ, ਕਾਫੀਆ ਨਹੀਂ ਮੈਚ ਕਰਦਾ, ਉਹ ਕਰ ਲੈਣਾ। ਬਾਕੀ ਮੈਂ ਗੀਤਕਾਰ ਨਹੀਂ, ਮੈਂ ਗਾਇਕ ਹਾਂ। ਮੈਂ ਇਹਨੂੰ ਗਾਇਆ ਸੀ 2015 ਦੇ ਵਿੱਚ, ਇਹ ਰਿਕਾਰਡ ਹੋਇਆ। ਮਨੂ ਗੰਭੀਰ ਜੀ ਤੇ ਰਿਸ਼ੀ ਜੀ ਹੁਣਾਂ ਨੇ ਇਹਦਾ ਮਿਊਜ਼ਿਕ ਤਿਆਰ ਕੀਤਾ। ਲਖਵਿੰਦਰ ਪਰਮਿੰਦਰ ਜੀ ਨੇ ਡੇਵੀਏਟ ਇੰਜੀਨੀਅਰਿੰਗ ਕਾਲਜ ਦੇ ਵਿੱਚ ਇਹਨੂੰ ਸ਼ੂਟ ਕੀਤਾ। ਚਰਨਜੀਤ ਸਿੰਘ ਢਿੱਲੋਂ ਜੀ ਇਸ ਸੀਡੀ ਦੇ DOP ਆ। ਬਾਕੀ ਦਲਸ਼ੇਰ ਸਿੰਘ ਨਾਗਰਾ ਜੀ ਇਹਦੇ ਵਿੱਚ ਫਾਈਨੈਂਸ਼ੀਅਲੀ ਸਪੋਰਟ ਸੀਗੀ ਸਾਨੂੰ ਰਾਇਲ ਸਟੰਪਸ ਕ੍ਰਿਕਟ ਅਕੈਡਮੀ ਵਾਲਿਆਂ ਦੀ, ਤੇ ਹੁਣ ਕੁਲਦੀਪ ਮਾਨਕ ਸਾਹਿਬ ਨੂੰ ਟ੍ਰਿਬਿਊਟ ਸੀਗੀ ਇਹ ਸੀਡੀ। ਤੇ ਇਹਦੇ ਵਿੱਚ 7 ਨੰਬਰ ਤੇ ਜਿਹੜਾ ਅਰਜਨ ਵੈਲੀ ਗੀਤ ਮੇਰਾ ਗਾਇਆ ਹੋਇਆ, ਤੇ ਇਹਦੀ ਜਿਹੜੀ ਰਿੰਗਟੋਨ ਬਣੀ ਆ, 1 ਨੰਬਰ ਤੇ ਅਰਜਨ ਵੈਲੀ ਦੀ ਰਿੰਗਟੋਨ ਬਣੀ ਹੋਈ ਆ। ਡੋਕੋਮੋ, ਆਈਡੀਆ, ਏਅਰਟੈਲ ਜੋ ਜੋ ਸੀ ਉਹਦੇ ਵਿੱਚ ਉਸ ਵੇਲੇ ਦੇ ਟਾਈਮ ਤੇ ਬਣੀ ਹੋਈ ਆ। 2015 ਦੇ ਵਿੱਚ ਗਾਣਾ YouTube ਦੇ ਉੱਤੇ ਅਪਲੋਡ ਹੋਇਆ। ਤੇ ਉਸ ਤੋਂ ਇਲਾਵਾ ਹੁਣ ਗੁਰਮੀਤ ਮੀਤ ਕੀ ਸਬੂਤ ਦੇਵੇ ਕਿ ਮੈਂ ਇਹਨੂੰ ਗਾਇਆ ਆ, ਦੇਵ ਸਾਹਿਬ ਨੇ ਲਿਖਿਆ। ਦੂਜੀ ਗੱਲ, ਦੇਵ ਥਰੀਕਿਆਂ ਵਾਲਾ ਜੀ ਦੇ ਇਸੇ ਰਜਿਸਟਰ ਤੇ, ਇੰਨਾ ਪੁਰਾਣਾ ਰਜਿਸਟਰ ਆ, ਦੇਖੋ ਮੈਂ ਹੁਣ ਏਡੀ ਛੇਤੀ ਤੈਨੂੰ ਪਾੜ ਕੇ ਤਿਆਰ ਨਹੀਂ ਕਰ ਲਿਆ, ਤੇ ਇੰਨੀ ਜਲਦੀ ਮੈਂ ਇਹਨੂੰ ਰਜਿਸਟਰ ਨੂੰ ਤੇ ਇਹਨੂੰ ਮੈਂ ਆ ਦੇਵ ਸਾਹਿਬ ਦੇ ਤੁਸੀਂ
ਦੇਵ ਥਰੀਕੇ ਉਹਨਾਂ ਨੇ ਲਿਖਿਆ ਦਾ।
ਆਹ ਰਾਈਟਿੰਗ ਮੇਰੀ ਆ ਜੀ।
ਅੱਛਾ।
ਮੈਂ ਕਦੇ ਕੋਈ ਗਲਤ ਕਮਿਟਮੈਂਟ ਨਹੀਂ, ਝੂਠ ਨਹੀਂ ਬੋਲਦਾ। ਆਹ ਸਾਈਨ ਦੇਵ ਸਾਹਿਬ ਦੇ ਆ, ਕੱਲੇ ਇੱਥੇ ਨਹੀਂ ਹੈਗੇ। ਦੇਵ ਥਰੀਕਿਆਂ ਵਾਲਾ ਜੀ ਦੀ ਸੋਹਣੀ ਮਹੀਵਾਲ ਵੀ ਰਿਕਾਰਡ ਕੀਤਾ, ਉਹਦੇ ਵਿੱਚ ਵੀ ਹੈਗੇ ਆ। ਦੇਵ ਥਰੀਕਿਆਂ ਵਾਲਾ ਜੀ ਜੱਟ ਰੱਬ ਦੇ ਪ੍ਰਾਹੁਣੇ ਵਿੱਚ ਵੀ ਹੈਗੇ ਆ। ਦੇਵ ਥਰੀਕਿਆਂ ਵਾਲਾ ਜੀ ਇਹ ਤਿੰਨੇ ਕਿਸੇ ਦੇ ਮਿੱਤ ਨਾਲ ਲੋਕ ਤੱਥ ਵਿੱਚ ਵੀ ਉਹਨਾਂ ਨੇ ਲਿਖਿਆ ਹੋਇਆ ਆ। ਹਰਦੇਵ ਦਲਗੀਰ ਉਹਨਾਂ ਦਾ ਪੂਰਾ ਨਾਂ ਆ, ਦੇਵ ਥਰੀਕਿਆਂ ਵਾਲਾ ਚੱਲਦਾ ਸੀ ਦੁੱਲਾ, ਇਹਦੇ ਵਿੱਚ ਵੀ ਹੈਗੇ ਆ। ਹੀਰ ਦੀ ਕਲੀ ਇਹਦੇ ਵਿੱਚ ਵੀ ਹੈਗੇ ਆ। ਆਹ ਦੇਖੋ ਬੁਰੀ ਹੁੰਦੀ ਆ ਜੱਟਾ ਬੁਰੀ ਹੁੰਦੀ ਆ ਸੀਡੀ ਦੀ ਗੱਲ, ਇੱਥੇ ਵੀ ਹੈਗੇ ਆ। ਤੇ ਜੇ ਮੈਂ ਆਹ ਦੇਖੋ ਜੀ ਊਧਮ ਸਿੰਘ ਜੀ ਗਾਇਆ ਸੀ, ਇੱਥੇ ਵੀ ਹੈਗੇ ਆ।
ਠੀਕ ਹੈ।
ਮਿਲਖਾ ਸਿੰਘ ਗਾਇਆ ਸੀਗਾ, ਉੱਡਣਾ ਸਿੱਖ ਜਿਹਨੂੰ ਕਹਿੰਦੇ ਆਪਾਂ, ਉਹਦੇ ਵਿੱਚ ਵੀ ਹੈਗੇ ਆ।
ਅੱਛਾ, ਅੱਛਾ, ਇਹ ਉਹ ਸਾਰੇ ਗਾਣੇ ਜਿਹੜੇ ਤੁਸੀਂ ਗਾਏ
ਰਿਕਾਰਡ ਕੀਤੇ, ਸ਼ੀਰੀ ਫਰਿਆਦ ਉਹਦੇ ਵਿੱਚ ਵੀ ਹੈਗੇ ਆ। ਇਹ ਸਾਰੇ ਕਿਸੇ ਚੈਨਲ ਵਾਲਿਆਂ ਨੇ ਸਾਰੇ ਸਾਈਨ ਨਹੀਂ ਦਿਖਾਏ, ਤੁਸੀਂ ਦਿਖਾ ਸਕਦੇ ਆ। ਜੱਟ ਅੱਜ ਹੇਠ ਜੰਡੌਰੇ ਦੇ ਹਰਦੇਵ ਦਲਗੀਰ। ਆਹ ਦੇਖੋ ਜੀ, ਰਾਂਝਾ ਵੰਝਲੀ ਵਜਾਉਣ ਜੋਗਾ ਰਹਿ ਗਿਆ ਨਹੀਂ, ਰੋਵੇ ਨਾ ਤਾਂ ਹੋਰ ਕੀ ਕਰੇ, ਹਰਦੇਵ ਦਲਗੀਰ। 12 ਮਾਂ ਹੀਰ ਮੈਂ ਗਾਈ, ਉਹਦੇ ਵਿੱਚ ਹਰਦੇਵ ਦਲਗੀਰ।
ਹਰਦੇਵ ਦਲਗੀਰ, ਇਹ ਜਿੱਥੇ ਉਹ ਪੂਰਾ ਨਾਂ ਸੀਗਾ ਉਹ ਆਪਣੇ ਹਿਸਾਬ ਨਾਲ ਹਰਦੇਵ ਦਲਗੀਰ, ਕਿਤੇ ਕਿਤੇ ਦੇਵ ਥਰੀਕਿਆਂ ਵਾਲਾ ਜੀ ਲਿਖਦੇ ਸੀ। ਆਹ ਦੇਖੋ, ਹਰਦੇਵ ਦਲਗੀਰ ਜਿਉਣਾ ਮੋੜ, ਦੁੱਲਾ ਭੱਟੀ, ਹਰਦੇਵ ਦਲਗੀਰ। ਹਰਦੇਵ ਦਲਗੀਰ ਸੁਣੀ ਕਰਨੈਲ ਸਿਆਂ ਕੈਸਟ ਪੂਰੀ ਕੀਤੀ ਸੀ। ਤੇ ਆਹ ਗੀਤ ਉਹਨਾਂ ਦਾ ਲਿਖਿਆ ਹੋਇਆ, ਇਹਦੇ ਉੱਤੇ ਉਹਨਾਂ ਨੇ ਸਾਈਨ ਨਹੀਂ, ਉਹ ਮੇਰੇ ਤੋਂ ਵੈਸੇ ਰਾਈਟਸ ਇਹਦੇ ਹੈਗੇ ਆ।
ਆਪਾਂ ਦਰਸ਼ਕਾਂ ਨੂੰ ਦੱਸ ਦਈਏ, ਕਿਉਂਕਿ ਦੇਵ ਥਰੀਕੇ ਤਾਂ ਜਾਣਦੇ ਨੇ, ਦੇਵ ਦਲਗੀਰ ਵੀ ਉਹਨਾਂ ਦਾ ਹੀ ਨਾਮ ਹੈ, ਹਰਦੇਵ ਦਲਗੀਰ ਵੀ ਉਹਨਾਂ ਦਾ ਹੀ ਨਾਮ ਹੈ। ਤੁਸੀਂ ਗੂਗਲ ਸਰਚ ਕਰੋਗੇ ਤਾਂ ਤੁਹਾਨੂੰ ਦੇਵ ਦਲਗੀਰ ਦੇ ਨਾਂ ਤੋਂ ਬੇਸ਼ੱਕ ਮਿਲ ਜਾਣਗੇ, ਹਰਦੇਵ ਦਲਗੀਰ ਉਹਨਾਂ ਦਾ ਨਾਮ ਹੈਗਾ ਆ ਜ਼ਰੂਰ, ਪਰ ਜਦੋਂ ਤੁਸੀਂ ਗੂਗਲ ਸਰਚ ਕਰਦੇ ਹੋ ਤੁਹਾਨੂੰ ਦੇਵ ਦਲਗੀਰ ਦੇ ਵੀ ਲਿੰਕਸ ਮਿਲ ਜਾਂਦੇ ਨੇ। ਖੈਰ, ਆਪਾਂ ਗਾਂਹ ਵੱਧਦੇ ਹਾਂ। ਮੀਤ ਜੀ, ਇੱਕ ਗੱਲ ਮੇਰੇ ਦਿਮਾਗ 'ਚ ਆਉਂਦੀ ਪਈ ਹੈ। ਚਲੋ ਗਾਣਾ ਭੁਪਿੰਦਰ ਬੱਬਲ ਨੇ ਗਾ ਲਿਆ, ਤੁਸੀਂ ਮੈਨੂੰ ਆ ਵੀ ਦਿਖਾ ਦਿੱਤੇ ਸਾਰੇ, ਪਰ ਗਾਣੇ ਆਏ ਦਿਨ ਗਾਏ ਜਾਂਦੇ ਨੇ ਗਾਣੇ ਮੈਂ ਵੀ ਕਿਸੇ ਦਾ ਗਾਣਾ ਗਾ ਲਵਾਂਗਾ, ਮੈਂ ਤੁਹਾਡਾ ਗਾਣਾ ਗਾ ਲਵਾਂਗਾ। ਹੁਣ ਜੇ ਇਹ ਗਾਣਾ ਭੁਪਿੰਦਰ ਬੱਬਲ ਨੇ ਗਾ ਲਿਆ, ਫਿਰ ਤੁਹਾਨੂੰ ਭੁਪਿੰਦਰ ਬੱਬਲ ਤੋਂ ਪ੍ਰੋਬਲਮ ਕੀ ਹੈ?
ਸਭ ਤੋਂ ਪਹਿਲਾਂ ਤਾਂ ਇਹਦਾ ਜਿਹੜਾ ਗੀਤਕਾਰ ਉਹ ਹੈ ਨਹੀਂਗੇ, ਜਿਹੜਾ ਸਭ ਤੋਂ ਵੱਡਾ ਰੌਲਾ ਆ। ਉਹ ਜਿਹੜੇ ਇਸ ਵੇਲੇ ਬਾਪੂ ਜੀ ਸਰੀਰਕ ਤੌਰ ਤੇ ਸਾਨੂੰ ਛੱਡ ਕੇ ਚਲੇ ਗਏ, ਹਰਦੇਵ ਦਲਗੀਰ ਉਰਫ ਦੇਵ ਥਰੀਕਿਆਂ ਵਾਲਾ ਜੀ, ਪਿੰਡ ਥਰੀਕੇ ਮੁੱਲਾਪੁਰ ਰੋਡ ਦੇ ਉੱਤੇ ਲੁਧਿਆਣੇ ਉਹਨਾਂ ਦਾ ਘਰ ਆ, ਪੂਰੀ ਦੁਨੀਆ ਜਾਣਦੀ ਆ। ਉਹਨਾਂ ਦਾ ਲਿਖਿਆ ਹੋਇਆ ਗੀਤ ਖੁਦ ਬੱਬਲ ਜੀ ਗਾ ਰਹੇ, ਵਿੱਚ ਨਾਂ ਲੈ ਰਹੇ। 2021 ਚ ਕਿਸੇ ਦੀ ਫੇਸਬੁੱਕ ਤੋਂ ਲਾਈਵ ਆ, ਉਹ ਮੈਂ ਤੁਹਾਨੂੰ ਭੇਜ ਦਊਂਗਾ, ਉਹ ਵੀ ਨਾਲ ਚਲਾ ਦਿਓ। 2021 ਤੱਕ ਰਾਈਟਰ ਦੇਵ ਥਰੀਕਿਆਂ ਵਾਲਾ ਜੀ, ਤੇ 23 ਦੇ ਵਿੱਚ ਆਪਾਂ ਇੰਨੀ ਤਰੱਕੀ ਕੀਤੀ ਤੇ ਉਹਦਾ ਜਿਹੜਾ ਰਾਈਟਰ ਆ ਉਹ ਭੁਪਿੰਦਰ ਬੱਬਲ ਜੀ ਬਣ ਗਏ ਆ। ਰੌਲਾ ਇਹ ਆ ਵੀ ਜਿਹੜਾ ਗੀਤਕਾਰ ਦਾ ਨਾਂ ਕੱਢ ਦਿੱਤਾ ਗਿਆ, ਉਹ ਗੀਤ ਮੇਰੀ ਆਵਾਜ਼ 'ਚ ਰਿਕਾਰਡ ਹੋਇਆ ਸੀ, ਨਾ ਕਿ ਐਂਟਰਟੇਨਰਸ ਦੇ ਨਾਲ ਕੋਈ ਸਲਾਹ ਮਸ਼ਵਰਾ ਕੀਤਾ ਗਿਆ, ਨਾ ਗੁਰਮੀਤ ਮੀਤ ਨਾਲ ਕੋਈ, ਚਲੋ ਮੈਨੂੰ ਤਾਂ ਛੱਡੋ, ਮੈਂ ਤਾਂ ਬੰਦਾ ਹੀ ਸਧਾਰਨ ਆ, ਮੇਰਾ ਕੋਈ ਰੌਲਾ ਨਹੀਂ ਬਾਹਲਾ ਹੁੰਦਾ, ਤੇ ਨਾ ਦੇਵ ਸਾਹਿਬ ਦੇ ਪਰਿਵਾਰ ਨਾਲ ਕੋਈ ਗੱਲਬਾਤ ਕੀਤੀ ਗਈ, ਨਾ ਉਹਨਾਂ ਦੇ ਜਿਹੜੇ ਸ਼ੁਭ ਚਿੰਤਕ ਬਹੁਤ ਸਾਰੇ ਮਿੱਤਰ, ਕੋਈ ਥਰੀਕੇ ਪਿੰਡ ਦੇ ਆ, ਕੋਈ ਬਾਹਰ ਗਏ ਹੋਏ ਆ, ਸੁਖਵਿੰਦਰ ਬੋਦਲਾਂ ਵਾਲਾ ਜੀ, ਮੀਤ ਮਹਿੰਦਪੁਰੀ ਜੀ ਗੀਤਕਾਰ ਉਹਨਾਂ ਦੇ ਜਿਹੜੇ ਸ਼ਾਗਿਰਦ ਆ, ਉਹਨਾਂ ਨਾਲ ਵੀ ਕੋਈ ਗੱਲਬਾਤ ਨਹੀਂ ਕੀਤੀ ਗਈ। ਗੁੱਡੂ ਸਿੱਧਵਾਂ ਜੀ ਵਾਲਾ ਸ਼ਾਗਿਰਦ ਆ, ਮੇਰਾ ਖਿਆਲ ਕੁੰਡਾ ਧਾਲੀਵਾਲ ਜੀ, ਉਹ ਚਲੇ ਗਏ ਮੈਨੂੰ ਲੱਗਦਾ ਸਰੀਰਕ ਤੌਰ ਤੇ, ਜੇ ਮੈਂ ਸਹੀ ਆ ਤਾਂ। ਬਹੁਤ ਸਾਰੀ ਵੱਡੀ ਫੁਲਵਾੜੀ ਆ ਦੇਵ ਥਰੀਕਿਆਂ ਵਾਲਾ ਜੀ ਦੀ, ਉਹਨਾਂ ਨਾਲ ਸੰਪਰਕ ਕਰਨਾ ਚਾਹੀਦਾ ਸੀ, ਉਹਨਾਂ ਨੂੰ ਪੁੱਛਣਾ ਚਾਹੀਦਾ ਸੀ। ਰੌਲਾ ਮੈਨੂੰ ਲੱਗਦਾ ਇਹ ਹੋਇਆ ਕਿ ਉਹਨਾਂ ਨੇ ਦੇਖਿਆ ਦੇਵ ਸਾਹਿਬ ਹੈ ਨਹੀਂ ਤੇ ਕੋਈ ਪੈਰੋਕਾਰ ਨਿਕਲਣਾ ਨੀਗਾ, ਗੀਤ ਦਾ ਇੰਨਾ ਰੌਲਾ। ਮੈਨੂੰ ਲੱਗਦਾ ਉਹਨਾਂ ਨੇ ਇਹ ਵੀ ਨਹੀਂ ਸੋਚਿਆ ਹੋਣਾ ਵੀ ਗੀਤ ਇੰਨਾ ਹਿੱਟ ਹੋ ਜਾਊਗਾ, ਕਿਉਂਕਿ ਪਹਿਲਾਂ ਕੋਈ ਉਮੀਦ ਨਹੀਂ ਹੁੰਦੀ। ਅਸੀਂ ਹੁਣ ਉਹ ਸਾਡੇ ਵਾਲਾ ਵੀ ਦਰਸ਼ਕ ਬਹੁਤ ਪਿਆਰ ਦੇ ਰਹੇ, ਬੜੇ ਕਮੈਂਟ ਕਰ ਰਹੇ, ਮੇਰਾ ਖਿਆਲ 5,30,000 35,000 ਗੀਤ ਜਿਹੜਾ ਉਹ ਆਪਣੇ ਵਾਲਾ ਵੀ ਗੀਤ ਹਿੱਲ ਗਿਆ ਉਹਦੇ ਨਾਲ ਜੀ।
ਅੱਛਾ, ਮੈਂ ਉਹੀ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਹੋ ਕਿ ਚਲੋ ਠੀਕ ਹੈ ਉਹਨਾਂ ਨੇ ਗਾਇਆ, ਉਹਨਾਂ ਨੇ ਗਲਤ ਕੀਤਾ, ਪਰ ਤੁਹਾਡੇ ਕੋਲ ਕੀ ਸਬੂਤ ਹੈ ਜੀ ਕਿ ਤੁਹਾਡੇ ਕੋਲ ਇਹਦੇ ਰਾਈਟਸ ਹੈਗੇ ਨੇ, ਕਿ ਤੁਹਾਡੇ ਕੋਲ ਤੁਹਾਨੂੰ ਦੇ ਕੇ ਗਏ ਸੀ ਰਾਈਟਸ ਜੀ ਉਹ?
ਪਹਿਲੀ ਗੱਲ ਤਾਂ ਐਡੇ ਗੀਤਕਾਰ ਦੇ ਜਿਹੜੇ ਰਜਿਸਟਰ ਤੇ ਸਾਈਨ ਹੀ ਬਹੁਤ ਵੱਡਾ ਪ੍ਰੂਫ ਆ। ਦੂਜੀ ਗੱਲ, ਬਾਪੂ ਜੀ ਨੇ ਮੇਰੇ ਕੋਲ ਵੀਡੀਓ ਮੇਰੀ ਫੇਸਬੁੱਕ ਤੋਂ ਲਾਈਵ ਤੋਂ ਮਿਲਾ ਕੇ ਰੱਖੀ ਹੋਈ ਆ। ਦੇਵ ਸਾਹਿਬ ਨੇ ਆਲ ਰਾਈਟਸ ਮੈਨੂੰ ਦਿੱਤੇ ਕਿ ਜਿਹੜੇ ਮਰਜ਼ੀ ਕਲਾਕਾਰ ਦਾ ਗਾਇਆ ਹੋਇਆ ਗੀਤ ਹੋਵੇ, ਮੀਤ ਤੂੰ ਜਿੱਥੇ ਮਰਜ਼ੀ ਰਿਕਾਰਡ ਕਰਾ ਦੇ, ਜਿੱਥੇ ਮਰਜ਼ੀ ਜਾ ਕੇ ਤੂੰ ਗਾ ਲਈਂ, ਤੈਨੂੰ ਮੇਰੇ ਵੱਲੋਂ ਖੁੱਲ੍ਹੀ ਛੁੱਟੀ ਆ।
ਐਦੋਂ ਵੱਡਾ ਸਬੂਤ ਕੀ ਚਾਹੀਦਾ? ਸੁਣੀ ਕਰਨੈਲ ਸਿਆਂ ਸੀਡੀ ਕੀਤੀ, ਉਹਦੇ ਵਿੱਚ ਦੇਵ ਸਾਹਿਬ ਖੁਦ ਓਪਨਿੰਗ ਕਰਦੇ ਪਏ ਆ, ਪਿੱਛੇ ਫੋਟੋ ਲੱਗੀਆਂ ਮਾਨਕ ਸਾਹਿਬ ਦੀ ਲੱਗੀ ਆ। ਬੁਰੀ ਹੁੰਦੀ ਆ ਸੀਡੀ ਕਰਦੇ ਅਰਜਨ ਵੈਲੀ ਵਾਲੀ, ਉਹਦੇ ਵਿੱਚ ਦੇਵ ਸਾਹਿਬ ਮੂਹਰੇ ਬੋਲਦੇ ਆ, ਵਿੱਚ ਫੋਟੋ ਲੱਗੀ ਆ, ਪਿੱਛੇ ਮਾਨਕ ਸਾਹਿਬ ਨੂੰ ਟ੍ਰਿਬਿਊਟ ਕੀਤਾ, ਦੇਵ ਸਾਹਿਬ ਦੀ ਫੋਟੋ ਲੱਗੀ, ਵਿੱਚ ਬੈਠ ਕੇ ਆਪਣੀ ਮੂਵਮੈਂਟ ਦਿੰਦੇ ਪਏ ਆ, ਖੁਸ਼ ਹੁੰਦੇ ਪਏ। ਦਲਵਿੰਦਰ ਦਿਆਲਪੁਰੀ ਜੀ ਵਿੱਚ ਬੈਠੇ ਸੀ ਸਾਡੇ ਗਾਇਕ। ਅੱਜ ਕੱਲ੍ਹ ਸਾਡੇ ਤਲਾਸ਼ ਮਾਹੀ ਜੀ ਸਾਡੀ ਕਾਫੀ ਸਪੋਰਟ ਕਰ ਰਹੇ ਆ, ਸਿੰਗਰ NS Kang ਜੀ ਬਹੁਤ ਸਪੋਰਟ ਕਰ ਰਹੇ ਆ, ਰਣਜੀਤ ਰਾਣਾ ਸਮੈਦਕ ਵਾਲੇ ਉਹ ਬੜੀ ਸਪੋਰਟ ਕਰ ਰਹੇ ਆ, ਤੇ ਬਿੰਦਰ ਚਕਰਾਲੀਆ ਔਰ ਹਰਮਿੰਦਰ ਕਾਲੋਂ ਜੀ, ਜਿਨ੍ਹਾਂ ਦਾ ਪੱਤਰਕਾਰ ਗੀਤ ਮੈਂ ਤੁਹਾਨੂੰ ਗਾ ਕੇ ਸੁਣਾਇਆ, ਉਹ ਬੜੀ ਸਪੋਰਟ ਕਰ ਰਹੇ ਆ, ਤੇ ਹੋਰ ਵੀ ਬਹੁਤ ਸਾਰੇ ਦੋਸਤ ਮਿੱਤਰ, ਗੁਰਨੇਕ ਸਿੰਘ ਝਾਵਰ ਸਾਹਿਬ ਬਹੁਤ ਅੱਛੇ ਲਿਖਾਰੀ, ਉਹ ਸਪੋਰਟ ਕਰ ਰਹੇ ਆ, ਤੇ ਟੀਮ ਬਹੁਤ ਸਾਰੇ ਲੋਕ ਜਾਣੀ ਕਿ ਸੱਚਾਈ ਨੂੰ ਸਾਹਮਣੇ ਲਿਆਉਣ ਵਾਸਤੇ ਲੱਗੇ। ਕੁਝ ਲੋਕ ਗਾਲਾਂ ਗੂਲਾਂ ਵੀ ਕੱਢਦੇ ਆ, ਰੱਬ ਉਹਨਾਂ ਨੂੰ ਸੁਮੱਤ ਬਖਸ਼ੇ। ਤੇ ਮੈਂ ਸਾਰਾ ਕੁਝ ਦਿਖਾ ਦਿੱਤਾ ਜੀ। ਇਸ ਤੋਂ ਇਲਾਵਾ ਵੀ ਤੁਸੀਂ ਗਾਲਾਂ ਕੱਢਣੀਆਂ ਚਾਹੁੰਦੇ ਹੋ, ਭਾਜੀ ਨੂੰ ਬੱਬਲ ਨੂੰ ਵੀ ਕੱਢਦੇ, ਉਹ ਵੱਡੇ ਆ, ਸੀਨੀਅਰ ਆ, ਗਾਲਾਂ ਦਾ ਕੋਈ ਹੱਲ ਨਹੀਂ। ਮੈਨੂੰ ਕੱਢ ਲਓ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਉਹਨਾਂ ਤੋਂ ਛੋਟਾ ਆ, ਉਹਨਾਂ ਨੂੰ ਨਾ ਕੱਢੋ। ਜੇ ਇਦਾਂ ਹੀ ਠੰਡ ਪੈਂਦੀ ਆ ਤਾਂ ਪਾ ਲੈਣ, ਕਿਉਂਕਿ ਉਹ ਪੁਰਾਣੇ ਗਾਇਕ ਆ, ਪ੍ਰਮਾਤਮਾ ਨੇ ਉਹਨਾਂ ਨੂੰ ਉਪਲਬਧੀ ਦਿੱਤੀ ਆ, ਪ੍ਰਮਾਤਮਾ ਨੇ ਉਹਨਾਂ ਨੂੰ ਫੇਮ ਦਿੱਤਾ ਆ, ਪ੍ਰਮਾਤਮਾ ਨੇ ਉਹਨਾਂ ਨੂੰ ਐਡੀ ਦੂਰ ਤੱਕ ਇੰਨੀ ਦੇਰ ਬਾਅਦ ਪਹੁੰਚਾਇਆ ਆ। ਮੈਂ ਵਧਾਈਆਂ ਵੀ ਉਹਨਾਂ ਨੂੰ ਦਿੰਦਾ ਵਾਂ। ਮੈਂ ਅੱਜ ਵੀ ਕਹਿੰਦਾ, ਮੈਂ ਹਰ ਚੈਨਲ ਤੇ ਕਹਿੰਦਾ ਵੀ ਮੇਰਾ ਪਰਸਨਲ ਰੌਲਾ ਉਹਨਾਂ ਨਾਲ ਕੋਈ ਨਹੀਂ। ਦੇਵ ਸਾਹਿਬ ਦਾ ਨਾਂ ਐਡਿਟ ਕਰ ਦੇਣ ਤੇ ਪਬਲਿਕ ਦੇ ਵਿੱਚ ਇੱਕ ਵਾਰੀ ਛੋਟਾ ਜਿਹਾ ਕੋਈ ਲਾਈਵ ਕਰਕੇ ਜਾਂ ਬਹਿ ਕੇ ਜਾਂ ਲਿਖਤੀ 'ਚ ਮਾਫੀ ਮੰਗ ਲੈਣ ਵੀ ਗਾਣਾ ਉਹਨਾਂ ਦਾ ਲਿਖਿਆ ਸੀ, ਮੈਂ ਸਿਰਫ ਆਪਣਾ ਗੀਤਕਾਰ ਪਾ ਬੈਠਾ, ਜਾਂ ਟੀ ਸੀਰੀਜ਼ ਦਾ ਕੀ ਪ੍ਰੈਸ਼ਰ ਸੀਗਾ ਜਾਂ ਬਾਲੀਵੁੱਡ ਦਾ ਕੀ ਪ੍ਰੈਸ਼ਰ ਸੀਗਾ, ਮੇਰੀ ਸਮਝ ਤੋਂ ਬਾਹਰ ਹੀ ਆ। ਬਾਕੀ ਜਦੋਂ ਟੇਬਲ ਤੇ ਬੈਠ ਕੇ ਟਾਕ ਕਰਾਂਗੇ, ਮੈਨੂੰ ਲੱਗਦਾ ਕੋਈ ਹੱਲ ਹੋਊ।
ਅੱਛਾ ਮੀਤ ਜੀ, ਚਲੋ ਇਹ ਗੱਲਾਂ ਤਾਂ ਮੁੜ ਕੇ ਕਰਦੇ ਆ ਕਿ ਚਾਹੀਦਾ ਕੀ, ਆਪਣੀਆਂ ਮੰਗਾਂ ਕੀ ਨੇ, ਪਰ ਜਿਹੜੀ ਅਸਲ ਗੱਲ ਹੈਗੀ ਹੈ ਮੈਂ ਕਰਨੀ ਚਾਹੁੰਦਾ ਆ ਕਿ ਇਹਦੇ ਵਿੱਚ ਇੱਕ ਲਾਈਨ ਆਉਂਦੀ ਹੈ, ਮੇਰੇ ਹਿਸਾਬ ਨਾਲ ਪੂਰਾ ਗਾਣਾ ਬੜਾ ਸਾਫ਼ ਸੁਥਰਾ ਲਿਖਿਆ, ਪਰ ਇੱਕ ਵਿੱਚ ਲਾਈਨ ਆ ਗਈ, ਕਹਿੰਦੇ ਬਚਨੋਂ ਦੀ ਫੁਲਕਾਰੀ ਨਾਲ ਕੁਝ ਕਰਤਾ। ਉਹ ਕੀ ਮਸਲਾ ਹੈਗਾ? ਉਹ ਤਾਂ ਮੈਨੂੰ ਲੱਗਦਾ ਲਿਖਿਆ ਨਹੀਂ ਦੇਵ ਤਰੀਕੇ ਜੀ ਨੇ।
ਨਹੀਂ, ਦੇਵ ਸਾਹਿਬ ਨੇ ਲਿਖਿਆ ਸੀ ਤਿੱਤਰਾਂ ਦੀ ਫੁਲਕਾਰੀ, ਲੀਰੋ ਲੀਰ ਕਰ ਦੇਣਗੇ ਤਿੱਤਰਾਂ ਵਾਲੀ ਫੁਲਕਾਰੀ।
ਅੱਛਾ, ਫਿਰ ਬਚਨੋਂ ਕਿੱਧਰੋਂ ਆ ਗਈ ਜੀ ਇਹ?
ਬਚਨੋਂ ਤੇ ਬਾਲੀਵੁੱਡ ਵੱਲੋਂ ਆਈ ਨਾ, ਉਹ ਤਾਂ ਆਪਣੇ ਲੋਕਲ ਹੈ ਨਹੀਂ ਸੀ ਉਹ।
ਅੱਛਾ ਅੱਛਾ ਜੀ, ਅੱਛਾ, ਇਹ ਮੁੜ ਕੇ ਪਾਤੀ ਗਈ ਹੈ ਵਿੱਚ।
ਇਹ ਮੁੜ ਕੇ ਪਾਈ। ਮੈਂ ਗਾ ਦਿਆਂ ਦੋ ਪੈਰੇ ਜਿਹੜੇ ਉਹਨਾਂ ਨੇ ਕੀਤੇ ਆ ਕਾਪੀ ਵਿੱਚੋਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਬਚਨੋਂ ਵਾਲਾ ਜ਼ਰੂਰ ਜਰਾ ਦੱਸਿਓ ਕੀ ਸੀ ਉਹ।
ਉਹ ਮੈਂ ਤਾਂ ਤਿੱਤਰਾਂ ਵਾਲੀ ਫੁਲਕਾਰੀ ਹੀ ਗਾਉਣਾ, ਮੇਰਾ ਤਿੱਤਰਾਂ ਵਾਲੀ ਫੁਲਕਾਰੀ ਦਾ ਮਤਲਬ ਆ ਕਿ ਫੁਲਕਾਰੀ ਉੱਤੇ ਤਿੱਤਰ ਬਣੇ ਹੋਣਗੇ।
ਬਿਲਕੁਲ ਬਿਲਕੁਲ, ਤੁਸੀਂ ਓਰੀਜਨਲ ਗਾਓ, ਓਰੀਜਨਲ ਗਾਓ ਤੁਸੀਂ। ਅੱਛਾ ਜੀ,
ਹੁਣ ਬਚਨੋਂ ਦੀ ਫੁਲਕਾਰੀ ਦੇ ਦਾ ਮਤਲਬ ਵੀ ਉਹ ਜਨਾਨੀ ਨੂੰ ਮਤਲਬ ਵੱਢ ਦਿੱਤਾ ਗਿਆ ਜਾਂ ਫੁਲਕਾਰੀ ਪਾੜ ਕੇ ਤੇ ਮਤਲਬ ਨੰਗੇਜਪਨ ਕੀਤਾ ਗਿਆ ਉਹਨੂੰ, ਉਹ ਤਾਂ ਇੱਕ ਐਲੀਗੇਸ਼ਨ ਵਾਲੀ ਗੱਲ।
ਨਹੀਂ, ਉਹਦਾ ਸੀਰੀਅਸਲੀ ਸਕੈਂਡਲ ਬਣਦਾ ਪਿਆ, ਕਿਉਂਕਿ ਲੋਕ ਇਤਰਾਜ਼ ਕਰਦੇ ਪਏ ਨੇ ਉਸ ਉੱਤੇ, ਕਿਉਂਕਿ ਉਹ ਥੋੜਾ ਸਕੈਂਡਲਸ ਬਣ ਜਾਂਦਾ ਹੈ।
ਦੇਖੋ, ਇੰਨੀ ਵੱਢ ਟੁੱਕ ਜਿਹੜੀ ਉਹ ਸਮਾਜ ਵਿੱਚ ਹੋਣ ਲੱਗ ਜਾਏ ਜਾਇਜ਼ ਆ। ਪਹਿਲਾਂ ਤਾਂ ਸਾਡੇ ਕੋਲ ਸਮਾਜ ਸਾਂਭ ਨਹੀਂ ਹੁੰਦਾ, ਕਦੇ ਕੋਈ ਲੜਕੀ ਤੇ ਐਸਿਡ ਪਾਇਆ ਜਾਂਦਾ, ਕਿਸੇ ਲੜਕੀ ਦੇ ਨਾਲ ਦਿੱਲੀ 'ਚ ਬੱਸ ਵਿੱਚ ਗਲਤ ਹੁੰਦਾ, ਇੰਨੇ ਮਾੜੇ ਕ੍ਰਾਈਮ ਹੋ ਰਹੇ ਆ, ਪੰਜਾਬ 'ਚ ਵੀ ਹੈਗੇ ਆ, ਬਿਹਾਰ 'ਚ ਵੀ ਹੈਗੇ, ਯੂਪੀ 'ਚ ਵੀ ਹੈਗੇ, ਆਲ ਇੰਡੀਆ ਦੇ ਵਿੱਚ ਕੀ ਪੂਰੀ ਦੁਨੀਆ 'ਚ ਹੋਣ ਡਿਆ, ਕੈਨੇਡਾ ਦੇ ਵਿੱਚ ਮੰਦਾ ਹਾਲ ਹੋਇਆ ਫਿਰਦਾ। ਤੇ ਜੇ ਆਪਾਂ ਇੱਦਾਂ ਦੀਆਂ ਚੀਜ਼ਾਂ ਵੱਢ ਟੁੱਕ ਵਾਲੀਆਂ ਦਿਖਾਵਾਂਗੇ ਤੇ ਨਿਆਣਿਆਂ ਦੇ ਉੱਤੇ ਕੀ ਅਸਰ ਪਊਗਾ? ਜੇ ਮੰਨ ਲਓ ਇਹ ਲੜਾਈ ਹੋਈ ਸੀ, ਉਹ ਫਿਲਮਾਂਕਣ ਸਾਦਾ ਕਰਕੇ ਸਿੰਪਲ ਵੀ, ਪਰ ਦੇਖੋ ਮੈਂ ਇੱਕ ਚੀਜ਼ ਦੇਖੀ, ਮਸਾਲਾ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਮੈਨੂੰ ਇੱਕ ਪੱਤਰਕਾਰ ਵੀਰ ਨੇ ਸਵਾਲ ਕੀਤਾ ਵੀ ਕਹਿੰਦੇ ਸਰਦਾਰਾਂ ਦੀ ਤਾਂ ਉਹਦੇ ਵਿੱਚ ਬੜੀ ਟੌਰ ਦਿਖਾਈ ਗਈ, ਸਰਦਾਰਾਂ ਨੂੰ ਤਾਂ ਬੜਾ ਉਹਨਾਂ ਨੇ ਹਾਈ ਫਾਈ ਦਿਖਾਇਆ। ਮੈਂ ਜਿਹੜਾ ਸੀਨ ਦੇਖਿਆ ਜਾਂ ਮੈਨੂੰ ਦੱਸਿਆ ਲੋਕਾਂ ਨੇ, ਉਹ ਤਾਂ ਸਰਦਾਰ ਜੀ ਉਹਨਾਂ ਦੇ ਮੂੰਹ ਦੇ ਉੱਤੇ ਧੂੰਆਂ ਪਾ ਰਹੇ ਆ। ਮੈਂ ਕਹਿੰਦਾ ਪੱਗ ਬੰਨੀ ਵਾਲੇ ਲਾਗੇ ਦੇ ਬੰਦਾ ਕੋਈ ਬੀੜੀ ਪੀਂਦਾ ਹੋਵੇ ਨਾ, ਦੂਜਾ ਤੀਜਾ ਚੌਥਾ, ਉਹ ਕਹੂਗਾ ਯਾਰ ਪਰੇ ਹੋ ਕੇ ਡੱਫ ਲਾ। ਤੇ ਕਈ ਵਾਰੀ ਧੱਥੋ ਪਾਈ ਹੋਣ ਤੱਕ ਹੋ ਜਾਂਦਾ ਵੀ ਯਾਰ ਤੂੰ ਮੇਰੇ ਮੂੰਹ ਤੇ ਪਾਈ ਜਾਂਦਾ, ਤੇ ਉਹ ਇੱਕ ਸੀਨ ਫਲਾਉਣ ਵਾਸਤੇ ਮੂੰਹ ਦੇ ਉੱਤੇ ਧੂੰਆਂ ਪਾਇਆ ਜਾ ਰਿਹਾ। ਇਹ ਇੱਜ਼ਤ ਆ ਕਿ ਬੇਇੱਜ਼ਤੀ ਆ ਇਹ? ਸੋ ਬਾਕੀ ਮੈਂ ਗੀਤ ਦੇ ਬੋਲ ਸੁਣਾ। ਹੋ ਟਕਵੇ ਗੰਡਾਸੇ ਛਵੀਆਂ ਨਾਲੇ ਖੜਕ ਪਈਆਂ ਕਿਰਪਾਨਾਂ, ਸਾਨ੍ਹਾਂ ਵਾਂਗੂ ਜੱਟ ਭਿੜਦੇ, ਜੱਟ ਭਿੜਦੇ, ਦੀਦੀ ਸੁੱਖ ਨਾ ਸਖੀ ਭਗਵਾਨਾ, ਲੀਰੋ ਲੀਰ ਕਰ ਦੇਣਗੇ, ਕਰ ਦੇਣਗੇ। ਅੱਜ ਤਿੱਤਰਾਂ ਵਾਲੀ ਫੁਲਕਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ। ਉਹ ਬੂਰੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ, ਧਰਤੀ ਤੇ ਖੂਨ ਡੁੱਲਦਾ, ਖੂਨ ਡੁੱਲਦਾ ਜਿਵੇਂ ਤਿੜਕੇ ਘੜੇ ਦੇ ਵਿੱਚੋਂ ਪਾਣੀ। ਕੌਲੀ ਚੱਕ ਯਾਰ ਭੱਜ ਗਏ, ਯਾਰ ਭੱਜ ਗਏ, ਦਾਰੂ ਨਾਲ ਸੀ ਜਿਨ੍ਹਾਂ ਦੀ ਯਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ।
ਅੱਛਾ, ਹੁਣ ਤਾਂ ਕਲੀਅਰ ਹੋ ਗਿਆ ਕਿ ਉੱਥੇ ਬਚਨੋ ਦੀ ਫੁਲਕਾਰੀ ਹੈ ਨਹੀਂ ਗੀ ਤੇ ਉੱਥੇ ਤਿੱਤਰ ਨੇ ਜੀ ਫੁਲਕਾਰੀ ਦੇ ਉੱਤੇ। ਹੁਣ ਦੂਜੀ ਇੱਕ ਅੱਧੀ ਗੱਲ ਕਰਦੇ ਆ, ਉਸ ਤੋਂ ਪਹਿਲਾਂ ਇੱਕ ਗੱਲ ਮੈਂ ਹੋਰ ਪੁੱਛਣੀ ਹੈ। ਗਾਣੇ ਦੀ ਮੇਨ ਜਿਹੜੀ ਹੁੱਕ ਲਾਈਨ ਹੈਗੀ, ਕਹਿੰਦੇ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਪੱਬ ਜੋੜ ਕੇ ਮਾਰੀ, ਇਹਦਾ ਮਤਲਬ ਕੀ ਹੋਇਆ ਪੱਬ ਜੋੜ ਕੇ ਗੰਡਾਸੀ ਮਾਰਨ ਦਾ?
ਦੇਖੋ, ਮੈਨੂੰ ਲੱਗਦਾ ਵੀ ਅਰਜਨ ਵੈਲੀ ਲੰਬਾ ਚੌੜਾ ਬੰਦਾ ਹੋਣਾ ਕੋਈ ਬੈਲੈਂਸ ਬੁਲੈਂਸ ਬਣਾਉਣ ਵਾਸਤੇ। ਵੈਸੇ ਮੈਂ ਪਰਸਨਲ ਮੈਂ ਗੜਾਸੀ ਤਾਂ ਨਹੀਂ ਕਿਸੇ ਦੇ ਮਾਰ ਸਕਦਾ ਤੇ ਨਾ ਖਾ ਹੀ ਸਕਦਾ। ਮੈਂ ਪੱਬ ਜੋੜ ਕੇ ਟਰਾਈ ਕੀਤੀ ਤਾਂ ਬੈਲੈਂਸ ਨਹੀਂ ਬਣਿਆ, ਜਿੱਦਾਂ ਇੱਦਾਂ ਮਾਰਨੀ ਹੋਵੇ ਤਾਂ ਵੱਜਦੀ ਨਹੀਂ ਉਹ ਜ਼ੋਰ ਦੇ ਨਾਲ।
ਇਹ ਹਿਸਾਬ ਅਰਜਨ ਨਹੀਂ ਆਉਂਦਾ ਜੀ।
ਪੈਰ ਪੈਰ ਖੋਲ੍ਹ ਕੇ ਗੰਡਾਸੀ ਮਾਰੀ ਕਹਿਣਾ ਚਾਹੀਦਾ ਸੀ, ਖੋਲ੍ਹ ਕੇ ਪੈਰ ਪੂਰੇ ਬੰਨ੍ਹ ਕੇ ਮਾਰੀ।
ਬਿਲਕੁਲ
ਤੇ ਮੈਂ ਅਰਜਨ ਵੈਲੀ ਬਾਰੇ ਮੁੜ ਥੋੜ੍ਹਾ ਸੁਣਿਆ, ਇਹਦੇ ਵਿੱਚ ਜੌੜੇ ਪੁਲੀ ਡਾਂਗ ਖੜ ਕੇ ਉੱਥੇ ਹੋ ਗਈ ਲੜਾਈ ਭਾਰੀ। ਅਰਜਨ ਵੈਲੀ ਉਹ ਵੈਲੀ ਨਹੀਂ ਹੋਇਆ ਜਿਹੜਾ ਅੱਜ ਦੇ ਵੈਲ ਕਰਨ ਵਾਲੇ ਮੁੰਡੇ ਆ, ਜਿਹੜੇ ਅੱਜ ਕੱਲ੍ਹ ਨਸ਼ਾ ਪੱਤਾ ਕਰਦੇ ਆ। ਉਹ ਧੀਆਂ ਭੈਣਾਂ ਦੀ ਰਾਖੀ ਕਰਨ ਵਾਸਤੇ ਜਾਂ ਮੇਲਿਆਂ ਦੇ ਵਿੱਚ ਕਈ ਸ਼ਰਾਰਤੀ ਅਨਸਰ ਕੁੜੀਆਂ ਨੂੰ ਛੇੜਦੇ ਸੀਗੇ, ਆ ਕੇ ਮਾੜੇ ਭੱਦੇ ਕਮੈਂਟ ਕਰਦੇ ਸੀ, ਉਹਨਾਂ ਨੂੰ ਮਤਲਬ ਆ ਕੇ ਉਹ ਸੋਧਾ ਲਾਉਂਦਾ ਕਹਿ ਸਕਦੇ ਹਾਂ ਆਪਾਂ, ਉਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ, ਉਹ ਅਰਜਨ ਵੈਲੀ ਸੀ ਜਿੰਨਾ ਕੁ ਮੈਂ ਉਹਨਾਂ ਦੇ ਬਾਰੇ ਸੁਣਿਆ ਆ। ਤੇ ਪਤਾ ਨਹੀਂ ਹੁਣ ਪੈਰ ਜੋੜ ਕੇ ਮਾਰੀ ਸੀ ਕਿ ਖੋਲ੍ਹ ਕੇ ਮਾਰੀ ਸੀ। ਕਈ ਵਾਰੀ ਕੋਈ ਬੋਲੀ ਕਈ ਵਾਰੀ ਨਾ ਘਰ ਕਰ ਜਾਂਦੀ ਆ, ਉਹ ਦਿਮਾਗ 'ਚ ਫਿਰ ਉਹ ਚੱਲਦੀ ਰਹਿੰਦੀ ਆ।
ਬਿਲਕੁਲ। ਅੱਛਾ ਚਲੋ ਹੁਣ ਆਪਾਂ ਨਾ ਲੀਗਲ ਪ੍ਰੋਸੀਜਰ ਤੇ ਆਉਂਦੇ ਆ। ਮੇਰੇ ਹੱਥ ਦੇ ਵਿੱਚ ਇੱਕ ਨੋਟਿਸ ਹੈਗਾ ਜਿਹੜਾ ਤੁਸੀਂ ਆ ਕੇ ਪ੍ਰੈਸ ਕਾਨਫਰੰਸ 'ਚ ਥਮਾਇਆ ਸੀਗਾ, ਤੇ ਮੈਂ ਉਹਦੇ ਐਂਡ ਵਿੱਚ ਕਨਕਲੂਜਨ ਤੇ ਆਉਣਾ। ਮੈਂ ਪੜ੍ਹ ਲਿਆ, ਸਾਰਿਆਂ ਨੇ ਪੜ੍ਹ ਲਿਆ ਹੋਵੇਗਾ, ਤੇ ਮੈਂ ਇਹ ਤੁਹਾਡੇ ਤੋਂ ਜਾਣਨਾ ਚਾਹੁੰਦਾ ਆ ਕਿ ਤੁਸੀਂ ਇਸ ਮਾਮਲੇ ਦੇ ਵਿੱਚ ਇੱਕ ਪਾਸੇ ਚਲੋ ਠੀਕ ਹੈ ਭੁਪਿੰਦਰ ਬੱਬਲ ਨੇ ਗਾਣਾ ਗਾਇਆ, ਤੁਸੀਂ ਹੁਣ ਕੀ ਚਾਹੁੰਦੇ ਹੋ, ਲੀਗਲੀ ਕੀ ਚਾਹੁੰਦੇ ਹੋ, ਨੋਟਿਸ ਕਾਹਦਾ ਭੇਜਿਆ?
ਅੱਛਾ, ਮੈਂ ਬਹੁਤਾ ਪੜ੍ਹਿਆ ਲਿਖਿਆ ਨਹੀਂ, ਵਕੀਲ ਸਾਹਿਬ ਦਾ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਜਿਹੜੀ ਜਿਹੜੀ ਐਲੀਗੇਸ਼ਨ ਲੱਗ ਸਕਦੇ ਉਹਨਾਂ ਨੇ ਜ਼ਰੂਰ ਲਾਏ ਹੋਣਗੇ। ਪਹਿਲੀ ਮੰਗ ਮੈਂ ਬਾਰ-ਬਾਰ ਕਹਿੰਦਾ, ਗੀਤਕਾਰ ਬਾਪੂ ਦੇਵ ਥਰੀਕਿਆਂ ਵਾਲਾ ਜੀ ਆ, ਉਹਨਾਂ ਦਾ ਨਾਂ ਜਿਹੜਾ ਵਿੱਚ ਐਡਿਟ ਕੀਤਾ ਜਾਵੇ। ਦੂਜੇ ਨੰਬਰ ਦੇ ਉੱਤੇ ਜਿਹੜਾ ਉਹਨਾਂ ਦੇ ਕੋਲੋਂ ਜਨਤਕ ਹੋ ਕੇ ਮਾਫੀ ਮੰਗੀ ਜਾਵੇ। ਤੇ ਤੀਜੇ ਨੰਬਰ ਦੇ ਉੱਤੇ ਜਿਹੜੇ ਕੰਪਨੀ ਦੇ ਬਹੁਤ ਸਾਰੇ ਪੈਸੇ ਲੱਗੇ ਹੋਏ ਆ ਆਡੀਓ ਤੇ, ਵੀਡੀਓ ਤੇ, ਫਿਲਮਾਂਕਣ ਤੇ, ਫਿਰ ਉਹਨਾਂ ਦਾ ਐਡਵਰਟਾਈਜ਼ਮੈਂਟ ਵਾਸਤੇ, ਜਿਨ੍ਹਾਂ ਦੀ ਪ੍ਰਾਪਰਟੀ ਆ, ਜੋ ਉਹਨਾਂ ਦਾ ਬਣਦਾ ਹੱਕ ਆ, ਜਾਂ ਕਹਿ ਲਓ ਵੀ ਬਾਪੂ ਜੀ ਦੇ ਘਰੇ ਉਹ ਉਹਨਾਂ ਦੇ ਪਰਿਵਾਰ ਵਾਸਤੇ ਤੇ ਜ਼ਰੂਰ ਉਹਨਾਂ ਦਾ ਵੀ ਕੁਛ ਨਾ ਕੁਛ ਕੀਤਾ ਜਾਣਾ ਚਾਹੀਦਾ ਆ। ਤੇ ਮੇਰੀ ਕੋਈ ਪਰਸਨਲ ਉਹਨਾਂ ਨਾਲ ਰੰਜਿਸ਼ ਨਹੀਂ, ਮੇਰਾ ਪਰਸਨਲ ਉਹਨਾਂ ਨਾਲ ਕੋਈ ਰੌਲਾ ਨਹੀਂ। ਜਿੱਦਣ ਬਹਿ ਕੇ ਟੇਬਲ ਟਾਕ ਹੋ ਗਈ, ਗੱਲ ਕਲੀਅਰ ਹੋ ਗਈ, ਲਿਖਤੀ ਰੂਪ ਦੇ ਵਿੱਚ ਉਹ ਲੈਣਾ ਪਊਗਾ, ਕਿਉਂਕਿ ਜਦੋਂ ਆਪਾਂ ਕਾਨੂੰਨੀ ਕਾਰਵਾਈ ਕਰ ਦਿੰਦੇ ਆ ਤੇ ਉਹ ਦੋਨੇ ਬੰਨਿਓ ਫੈਸਲੇ ਦੀ ਕਾਪੀ ਹੁੰਦੀ ਆ, ਉਹ ਕਰਕੇ ਉਹ ਤੁਹਾਨੂੰ ਦਿਖਾ ਦਿਆਂਗੇ। ਤੇ ਇੰਨੀਆਂ ਕੁ ਮੇਰੀਆਂ ਬੇਨਤੀਆਂ, ਹੋਰ ਮੇਰਾ ਕੋਈ ਬਾਹਲਾ ਲੰਬਾ ਚੌੜਾ ਕੋਈ ਹੈ ਨਹੀਂ ਉਹਨਾਂ ਦੇ ਨਾਲ ਜੀ।
ਅੱਛਾ ਮੀਤ ਜੀ, ਦੇਖੋ, ਇਹ ਸਵਾਲ ਮੇਰਾ ਪੁੱਛਣਾ ਫਰਜ਼ ਹੈ ਤੇ ਮੈਂ ਪੁੱਛਣਾ ਚਾਹੁੰਦਾ ਆ, ਮਾਫ ਕਰਨਾ ਜੇ ਤਿੱਖਾ ਲੱਗੇ। ਇਹ ਦੇਵ ਤਰੀਕੇ ਹੁਣਾਂ ਦੀ ਧਰੋਹਰ ਕਰਕੇ ਇਸ ਨੂੰ ਜ਼ਿਆਦਾ ਉਭਾਰਿਆ ਜਾ ਰਿਹਾ ਹੈ ਜਾਂ ਫਿਰ animal ਫਿਲਮ ਦੇ ਵਿੱਚ ਇਹ ਗੀਤ ਜ਼ਿਆਦਾ ਚੱਲਿਆ ਆ ਤਾਂ ਕਰਕੇ ਇਹਦਾ ਇਹ ਨੋਟਿਸ ਭੇਜਿਆ ਗਿਆ?
ਦੇਖੋ ਜੀ, ਜਦੋਂ ਕਿਸੇ ਦੀ ਵੀ ਪ੍ਰਾਪਰਟੀ 'ਤੇ ਕੋਈ ਕਬਜ਼ਾ ਹੁੰਦਾ ਵਾ, ਕੋਈ ਜ਼ਮੀਨ ਕਿਸੇ ਦੀ ਆ, ਬੀਜ ਕੇ ਕਮਾਈ ਕੋਈ ਖਾ ਗਿਆ, ਨਾ ਉਹਦਾ ਆਪਾਂ ਕਹਿੰਦੇ ਹੁੰਦੇ ਠੇਕਾ ਦਿੱਤਾ, ਨਾ ਮਾਲਕ ਨੂੰ ਦੱਸਿਆ, ਰਾਤੋਂ ਰਾਤ ਆਪਾਂ ਉਹਨੂੰ ਕਰਕੇ ਤੇ ਵਿੱਚੋਂ ਕੱਟ ਵੱਢ ਕਰਕੇ, ਦਰਸ਼ਕ ਵੀ ਇਤਰਾਜ਼ ਕਰ ਰਹੇ ਆ ਜਿਹੜੇ ਦੇਵ ਸਾਹਿਬ ਨੂੰ ਪਿਆਰ ਕਰਨ ਵਾਲੇ ਆ, ਮੈਂ ਇਕੱਲਾ ਨਿਗਾ, ਉਹ ਵੀ ਇਤਰਾਜ਼ ਕਰ ਰਹੇ ਆ, ਵੱਡੇ ਵੱਡੇ ਲੇਖ ਲਿਖ ਰਹੇ ਆ, ਉਹ ਪਾ ਰਹੇ ਆ ਨੈੱਟ ਦੇ ਉੱਤੇ। ਤੇ ਮੇਰੇ ਵੀ ਇਤਰਾਜ਼ ਇਹੀ ਆ, ਮੇਰਾ ਗੀਤ ਚੋਰੀ ਕਰਕੇ ਬਾਲੀਵੁੱਡ ਦੇ ਵਿੱਚ ਲੱਖਾਂ ਕਰੋੜਾਂ ਤੱਕ ਪਹੁੰਚਾ ਦਿੱਤਾ ਗਿਆ, ਉਹਦਾ ਉਹ ਰਾਇਲਟੀ ਵੀ ਉਹਨਾਂ ਦੀ, ਫੇਮ ਵੀ ਉਹਨਾਂ ਦਾ, ਪ੍ਰੋਗਰਾਮ ਵੀ ਉਹਨਾਂ ਦੇ। ਤੇ ਮੈਂ ਘੱਟੋ ਘੱਟ ਜੇ ਮੈਨੂੰ ਕੁਝ ਮਿਲਦਾ ਨਹੀਂ ਜਾਂ ਮੈਨੂੰ ਨਹੀਂ, ਮੈਂ ਰੌਲਾ ਤਾਂ ਪਾ ਹੀ ਸਕਦਾ, ਫਿਰ ਮੈਂ ਰੌਲਾ ਪਾ ਰਿਹਾ, ਸੱਚ ਦੱਸ ਰਿਹਾ। ਅੱਛਾ, ਫੇਰ ਵੀ ਗਾਲਾਂ ਕੱਢਦੇ ਆ, ਸੀਡੀ ਦਿਖਾ ਰਿਹਾ ਵਾਂ, YouTube ਤੇ ਦਿਖਾ ਰਿਹਾ, ਅੱਜ ਤਾਂ ਆਪਾਂ ਸਿਰਾ ਹੀ ਲਾਤਾ, ਬੱਬਲ ਹੁਣਾਂ ਨੂੰ ਗਾਉਂਦਿਆਂ ਹੀ ਦਿਖਾਤਾ ਵਿੱਚ ਦੇਵ ਤਰੀਕੇ, ਐਦੂੰ ਵੱਡਾ ਪ੍ਰੂਫ ਹੁਣ ਆਪਾਂ ਕਿਹੜਾ ਦੇਣਾ ਆ। ਉਸ ਤੋਂ ਇਲਾਵਾ ਜਿਹੜਾ ਲੋਕੀ ਬੋਲੀ ਬੋਲੀ ਕਰਦੇ, ਬੋਲੀ ਬੋਲੀ ਕਰਦੇ, ਉਹ ਵੀ ਦੇਵ ਸਾਹਿਬ ਨੇ ਬੋਲਿਆ ਹੋਇਆ। ਐਡੇ ਵੱਡੇ ਗੀਤਕਾਰ, ਐਡੇ ਜਾਣਕਾਰ ਗੀਤਕਾਰ, ਉਹ ਉਹਨੂੰ ਗੀਤ ਕਹਿ ਰਹੇ ਆ। ਅੱਛਾ, ਫਿਰ ਵੱਡਾ ਸਬੂਤ, ਗੀਤਕਾਰ ਭੁਪਿੰਦਰ ਬੱਬਲ ਤੇ ਫਿਰ ਗੀਤਕਾਰ ਬੋਲੀ ਵਿੱਚ ਕਲੀਅਰ ਨਹੀਂ ਹੋ ਗਿਆ?
ਬਿਲਕੁਲ, ਦਾ ਜ਼ਿਕਰ।
ਗੀਤਕਾਰ ਉਹਨਾਂ ਲਿਖਿਆ, ਉਹਦੇ ਦੋ ਮਤਲਬ ਆ, ਗਾਇਕ ਦੀ ਰਾਇਲਟੀ ਵੀ ਆਊਗੀ ਤੇ ਗੀਤਕਾਰੀ ਦੀ ਰਾਇਲਟੀ ਵੀ ਆਊਗੀ।
ਮੈਂ ਇਹੋ ਪੁੱਛਣਾ ਚਾਹੁੰਦਾ ਕਿ ਗੁਰਮੀਤ ਮੀਤ ਇਸ ਵੇਲੇ ਹੁਣ ਬਤੌਰ ਗਾਇਕ ਰਾਇਲਟੀ ਚਾਹੁੰਦੇ ਨੇ ਆਪਣੀ ਵਾਪਸ?
ਮੇਰੀਆਂ ਦੋ ਸ਼ਰਤਾਂ ਇਹ ਆ, ਬਾਕੀ ਜੋ ਟੇਬਲ ਦੇ ਉੱਤੇ ਤੈਅ ਹੋਊਗਾ, ਜੋ ਵੀ ਉਹ ਉੱਥੇ ਮੌਕੇ ਤੇ ਅਸੀਂ ਤੁਹਾਨੂੰ ਦੱਸ ਦਿਆਂਗੇ। ਮੈਂ ਹੁਣ ਇਹ ਨਹੀਂ ਕਹਿ ਸਕਦਾ ਕਿ ਮੇਰੀ ਕੋਈ ਬਹੁਤ ਵੱਡੀ ਮੰਗ ਵਾ, ਮੇਰਾ ਕੋਈ ਆ। ਇਹ ਕੰਪਨੀ ਦੇ ਜਿਹੜਾ ਐਲੀਗੇਸ਼ਨ, ਜਿਹੜੇ ਨੋਟਿਸ ਭੇਜੇ ਗਏ ਨਾ, ਇਹ ਕੇ ਐਂਟਰਟੇਨਰਸ ਵੱਲੋਂ ਭੇਜੇ ਗਏ ਆ। ਬਾਕੀ ਮੈਂ ਉਹਨਾਂ ਦੇ ਨਾਲ ਆ, ਕਿਉਂਕਿ ਮੈਂ ਇਸ ਗੀਤ ਨੂੰ
ਕਿਤੇ ਤੁਹਾਨੂੰ ਐ ਤਾਂ ਨਹੀਂ ਲੱਗਦਾ ਕਿ ਜਿੱਥੇ ਭੁਪਿੰਦਰ ਬੱਬਲ ਇਸ ਵੇਲੇ ਉਚਾਈਆਂ ਦੇ ਉੱਤੇ ਨੇ, ਕਿਤੇ ਗੁਰਮੀਤ ਮੀਤ ਵੀ ਹੋ ਸਕਦੇ ਸੀਗੇ?
ਚਲੋ ਉਹ ਤਾਂ ਵਕਤ ਦੀ ਗੱਲ ਆ, ਪ੍ਰਮਾਤਮਾ ਨੇ ਉਹਨਾਂ ਨੂੰ ਫੇਮ ਦੇਣਾ ਸੀ, ਦੇਤਾ, ਆਪਾਂ ਖੁਸ਼ ਹਾਂ ਇਸ ਗੱਲੋਂ। ਔਰ ਐਡੇ ਵੱਡੇ ਲੈਵਲ ਦੇ ਉੱਤੇ ਪੰਜਾਬੀ ਗਾਣੇ ਨੂੰ ਪਹੁੰਚਾਉਣਾ ਵੀ ਵਧਾਈਆਂ ਦੇ ਹੱਕਦਾਰ ਵੀ ਆ ਉਹ, ਸ਼ਾਬਾਸ਼ੇ ਵੀ ਆ ਤੇ ਇੱਕ ਜਿੱਤ ਵੀ ਆ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਕਿ ਹਿੰਦੀ ਫਿਲਮਾਂ ਪੰਜਾਬੀ ਗਾਣਿਆਂ ਤੋਂ ਬਿਨਾਂ ਹਿੱਟ ਨਹੀਂ ਹੋ ਰਹੀਆਂ। ਗੀਤ ਧੂ ਕੇ ਲੈ ਗਿਆ ਫਿਲਮ ਨੂੰ।
ਬਿਲਕੁਲ ਬਿਲਕੁਲ।
ਹਾਂ, ਜੇ ਤੁਸੀਂ ਅਰਜਨ ਵੈਲੀ ਗੀਤ ਨਾ ਹੁੰਦਾ, ਪੰਜਾਬੀ ਮੈਂ ਦੇਖਿਆ ਜੀ, ਦੁਨੀਆ ਤੇ ਭੀੜ ਪੈ ਜਾਏ, ਦੁਨੀਆ ਦੇ ਉੱਤੇ ਕਿਤੇ ਭੁੱਖ, ਸੋਕਾ, ਮੀਂਹ, ਹਨੇਰੀ, ਤੂਫਾਨ, ਸਭ ਤੋਂ ਪਹਿਲੇ ਨੰਬਰ ਤੇ ਲੰਗਰ ਲੈ ਕੇ ਪੰਜਾਬੀ ਪਹੁੰਚਦੇ, ਹਨੇਰੀਆਂ ਲਿਆਂਦੇ ਆ। ਇਦਾਂ ਹੀ ਪੰਜਾਬੀਆਂ ਨੇ ਫਿਲਮ ਹਿੱਟ ਕਰਤੀ। ਇਹ ਜਜ਼ਬਾਤੀ ਜਿਹਾ ਲੋਕ ਆ, ਇਹ ਤੁਹਾਨੂੰ ਪਤਾ ਹੀ ਆ, ਜਿੱਧਰ ਨੂੰ ਹੋ ਗਏ ਉਧਰ ਨੂੰ ਹੋ ਗਏ।
ਅੱਛਾ, ਗਾਂਹ ਹੁਣ ਤੁਸੀਂ ਨੋਟਿਸ ਭੇਜਤਾ, ਫੋਨ ਫੋਨ ਆਏ ਹੋਣੇ ਵਾਧੂ ਤੁਹਾਨੂੰ, ਕਿਉਂਕਿ ਤੁਸੀਂ ਅਦਾਲਤੀ ਕਾਰਵਾਈ ਸ਼ੁਰੂ ਕਰਤੀ ਆ।
ਬਿਲਕੁਲ ਜੀ।
ਕੀ ਕੁਝ ਕਿਹਾ ਫੋਨਾਂ ਤੇ?
ਆਫਰ ਹੋਇਆ ਤੁਹਾਨੂੰ ਕੁਝ?
ਨਹੀਂ, ਇੱਦਾਂ ਦਾ ਕੋਈ ਸਵਾਲ ਨਹੀਂ ਹੋਇਆ। ਉਹਨਾਂ ਨੇ ਕਿਹਾ ਅਸੀਂ ਦੇਵ ਸਾਹਿਬ ਦਾ thanks ਵਿੱਚ ਨਾਂ ਪਾ ਦਿੰਦੇ ਹਾਂ ਤੇ ਤੁਸੀਂ ਖੁਸ਼ ਆ, ਤੁਸੀਂ ਵਾਪਸ ਲੈ ਲਓ ਇਹ ਐਲੀਗੇਸ਼ਨ। ਦੇਖੋ, ਜਦੋਂ ਕਾਨੂੰਨੀ ਕਾਰਵਾਈ ਹੋ ਗਈ, ਹੁਣ ਅਸੀਂ ਬਿਨਾਂ ਪਹਿਲਾਂ ਅਸੀਂ ਕਾਨੂੰਨੀ ਕਾਰਵਾਈ ਕਰਤੀ, ਉਸ ਤੋਂ ਬਾਅਦ ਅਸੀਂ ਉਹਨੂੰ ਜਾ ਕੇ ਵਾਪਸ ਲੈਣ ਚੱਲੇ ਜਾਂਦੇ ਵੀ ਫਿਰ ਉੱਥੇ ਕਾਨੂੰਨ ਨੂੰ ਅਸੀਂ ਕੀ ਜਵਾਬ ਦੇਣਾ ਹੈ? ਇਹ ਤਾਂ ਜਦ ਤੱਕ ਬੈਠ ਕੇ ਫੈਸਲਾ ਨਹੀਂ ਹੁੰਦਾ, ਕੋਈ ਗੱਲ ਕਲੀਅਰ ਨਹੀਂ ਹੁੰਦੀ, ਓਨਾ ਚਿਰ ਨਹੀਂ। ਨਹੀਂ ਤਾਂ ਹੁਣ ਉਹ ਤਾਂ ਗੁਰਧਿਆਨ ਸਿੰਘ ਖਰੋੜ ਸਾਹਿਬ ਤਾਂ ਕਹਿੰਦੇ ਮੈਂ ਫਿਰ ਅਗਲੀ ਕਾਰਵਾਈ FIR ਦਰਜ ਕਰਾਊਂਗਾ ਜੇ ਅਗਰ ਨਹੀਂ ਉਹ ਆਪਾਂ ਨੋਟਿਸ ਦਾ ਜਵਾਬ ਨੋਟਿਸ 'ਚ ਦਿੰਦੇ। ਹਾਂ, 18 ਤਰੀਕ ਤੱਕ ਉਹਨਾਂ ਨੇ ਕਿਹਾ ਵਾ ਵੀ ਅਸੀਂ ਬਿਜ਼ੀ ਹਾਂ, ਤੇ ਅਸੀਂ ਕਿਹਾ ਵੀ ਐਡੀ ਵੀ ਕੋਈ ਠਾਹ ਠਾਹ ਨਹੀਂ ਲੱਗੀ ਹੋਈ ਹੈਗੀ, ਤੁਸੀਂ ਦੇਖ ਲਓ ਜਦੋਂ ਵੀ ਤੁਸੀਂ ਆਉਣਾ ਚਾਹੁੰਦੇ ਆ ਆ ਜਾਓ, ਪਟਿਆਲੇ ਪਹੁੰਚੋ SSP office, ਉੱਥੇ ਬੈਠ ਕੇ ਜੋ ਵੀ ਗੱਲਬਾਤ ਹੋ ਸਕਦਾ, ਕੋਈ ਉਹ ਵੀਡੀਓ ਕਾਲ ਦਾ ਵੀ ਕੋਈ ਉੱਥੇ ਕੋਈ ਜੁਗਾੜ ਹੋਵੇ ਜਾਂ ਹੋ ਸਕਦਾ ਨਾ ਹੋਵੇ, ਮੈਨੂੰ ਨਹੀਂ ਇਸ ਚੀਜ਼ ਬਾਰੇ ਪਤਾ ਨਹੀਂ ਹੈਗਾ। ਤੇ ਬਾਕੀ ਮੈਂ ਜ਼ਰੂਰ ਖੁੱਲ੍ਹ ਕੇ ਦਰਸ਼ਕਾਂ ਨੂੰ ਦੱਸੂੰਗਾ ਜੋ ਵੀ ਹੋਇਆ ਜੀ।
ਅੱਛਾ ਚਲੋ, ਅੰਤ ਦੇ ਵਿੱਚ ਹੁਣ ਆਪਾਂ ਤੁਹਾਨੂੰ ਖਾਂਸੀ ਵੀ ਆ ਰਹੀ ਹੈ ਖੈਰ, ਪਰ ਇੱਕ ਇਹਦੇ ਚੋਂ ਇੱਕ ਪੈਰਾ ਜੇ ਤੁਸੀਂ ਸੁਣਾ ਦਿਓ ਜਾਂਦੇ ਜਾਂਦੇ ਆਪਣੇ ਸਾਡੇ ਦਰਸ਼ਕਾਂ ਨੂੰ ਤਾਂ ਬਹੁਤ।
ਬਿਲਕੁਲ, ਦੇਵ ਤਰੀਕੇ ਵਾਲਾ ਜ਼ਰੂਰ ਸੁਣਾਉਣਾ ਚਾਹੂੰਗਾ ਮੈਂ। ਹੋ ਲੈ ਕੇ ਆ ਗਏ ਹੱਥ ਕੜੀਆਂ, ਲਾਲ ਪੱਗਾਂ ਤੇ ਵਰਦੀਆਂ ਵਾਲੇ, ਪਲਾਂ ਵਿੱਚ ਘੇਰਾ ਪਾ ਲਿਆ, ਘੇਰਾ ਪਾ ਲਿਆ, ਹੋਏ ਲੜਦੇ ਸੀ ਜੱਟਾਂ ਦੇ ਦੁਆਲੇ, ਥਾਣੇਦਾਰ ਦੱਸੇ ਦੇਵ ਨੂੰ, ਦੱਸੇ ਦੇਵ ਨੂੰ, ਹੁਣ ਬਣੂਗਾ ਕੇਸ ਸਰਕਾਰੀ। ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ, ਅਰਜਨ ਵੈਲੀ ਨੇ।
ਬਿਲਕੁਲ, ਤੇ ਸਾਰੇ ਜਾਣ ਗਏ ਹੋਣੇ ਕਿ ਅਰਜਨ ਵੈਲੀ ਨੂੰ ਕਿਹਨੇ ਕਹਿਣ ਤੇ ਗੰਡਾਸੀ ਉਹਨੇ ਮਾਰੀ ਹੈ, ਕਿਹਦੇ ਕਹਿਣ ਤੇ ਅਰਜਨ ਵੈਲੀ ਕੋਲ ਇੰਨੀ ਪਾਵਰ ਆ ਗਈ, ਤਾਕਤ ਆ ਗਈ ਕਿ ਉਹਨੇ ਗੰਡਾਸੀ ਚਲਾਤੀ। ਦੇਵ ਥਰੀਕੇ ਜਿਨ੍ਹਾਂ ਨੇ ਗੀਤ ਲਿਖਿਆ ਤੇ ਉਸ ਤੋਂ ਬਾਅਦ ਇਸ ਗੀਤ ਨੇ ਇੱਥੋਂ ਤੱਕ ਉਡਾਨ ਭਰੀ ਹੈ। ਸਾਡੇ ਨਾਲ ਇਸ ਵੇਲੇ ਮੌਜੂਦ ਸੀਗੇ ਗੁਰਮੀਤ ਮੀਤ, ਉਹਨਾਂ ਦੀ ਆਵਾਜ਼ ਦੇ ਵਿੱਚ 2015 ਦੇ ਵਿੱਚ ਇਹ ਗੀਤ ਆਉਂਦਾ ਤੇ 15 ਤੋਂ ਬਾਅਦ ਹੁਣ ਤੱਕ ਬਾਲੀਵੁੱਡ ਦੀਆਂ ਬੁਲੰਦੀਆਂ ਛੂੰਹਦਾ ਇਹ ਗੀਤ ਕਿੱਥੇ ਪਹੁੰਚ ਗਿਆ, ਇਹ ਹਰ ਇੱਕ ਨੇ ਦੇਖਿਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਵਿਵਾਦ ਨੂੰ ਲੈ ਕੇ ਕਿੱਥੇ ਤੱਕ ਅਦਾਲਤੀ ਕਾਰਵਾਈ ਪਹੁੰਚੇਗੀ, ਕੋਈ ਨਿਪਟਾਰਾ ਹੋਵੇਗਾ ਜਾਂ ਨਹੀਂ, ਇਹ ਸਮਾਂ ਦੱਸੇਗਾ। ਉਦੋਂ ਤੱਕ ਲਈ ਬਣੇ ਰਹੋ Oneindia Punjabi.
Subscribe to Oneindia channel and never miss an update.